2.5 ਸਾਲ ਪਹਿਲਾਂ ਨੋਵੀਂ ਕਲਾਸ ਦੀ ਸਟੂਡੈਂਟ ਜੈਸਮਿਨ ਕੋਰ ਦੁਆਰਾ ਆਤਮ ਹੱਤਿਆ ਦੇ ਮਾਮਲੇ 'ਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ ਉਸ ਦੀ ਮਾਂ ਨੂੰ ਸਫਾਈ ਕਰਦੇ ਹੋਏ ਉਸ ਦੀ ਕਿਤਾਬਾਂ 'ਚੋਂ ਇੱਕ ਸੁਸਾਈਡ ਨੋਟ ਪ੍ਰਾਪਤ ਹੋਇਆ ਹੈ ਪੇਸ਼ ਇੱਕ ਰਿਪੋਰਟ ਇੱਕ ਕੰਪਲੇਂਟ ਐਸਪੀ ਆਪਰੇਸ਼ਨ ਹਿਸ਼ਾਮਜੀ ਵੱਲੋਂ ਆਈ ਸੀ ਜੀਤੋਵਨ ਨੇ ਇਨਕੁਆਰੀ ਕੀਤੀ ਹੈ ਕਿ ਇੱਕ ਜਿਹੜੀ ਲੜਕੀ ਹੈ ਜੈਸਮਿਨ ਨਾਮ ਦੀ ਲੜਕੀ ਸੀ ਉਹ ਮਾਉਂਟ ਕਾਰਮਲ ਸਕੂਲ ਮੈਟਿਗਨਾਂ ਦੇ ਵਿੱਚ ਪੜ੍ਹਦੀ ਸੀ ਜਿਹੜੀ 14 ਸਾਲ ਦੀ ਸੀ ਉਸਨੇ 2022 ਦੇ ਵਿੱਚ ਆਤਮ ਹੱਤਿਆ ਕਰ ਲਈ ਸੀ ਜਿਸ ਤੋਂ ਬਾਅਦ ਉਸ ਦੀ ਜਿਹੜੀ ਮਾਤਾ ਆ ਜਗਦੀਸ਼ ਕੌਰ ਪਿੰਡ ਵੱਡੋ ਵੱਲੋਂ ਇੱਕ ਕੰਪਲੇਂਟ ਐਸਪੀ ਅਪਰੇਸ਼ਨਰ ਸਾਹਿਬ ਨੂੰ ਦਿੱਤੀ ਗਈ ਹੁਣ ਤੇ ਇਨਕੁਆਇਰੀ ਕਰਕੇ ਜਿਹੜੀ ਹੈ ਇੱਕ ਪਰਚਾ ਦਰਜ ਹੋਣ ਦੀ ਸ਼ਿਫਾਰਿਸ਼ ਸਾਡੇ ਕੋਲ ਆਈ ਹੈ ਸਕੂਲ ਦੀ ਜਿਹੜੀ ਹੈ ਮੈਡਮ ਅਮਨਦੀਪ ਕੌਰ ਹੈ ਐਂਡ ਉਹਦੇ ਤੇ ਜਿਹੜਾ ਪਰਚਾ 305 ਆਈਪੀਸੀ ਫਿਰ ਐਫ ਆਈ ਆਰ ਨੰਬਰ 54 ਮਿਤੀ 82024 ਨੂੰ ਅੰਡਰ ਸੈਕਸ਼ਨ 305 ਆਈਪੀਸੀ ਦਰਜ ਕੀਤਾ ਗਿਆ ਹੈ ਅਤੇ ਇਹਦੇ ਵਿੱਚ ਇਸ ਤੋਂ ਪਹਿਲਾਂ ਜੈਸਮਿਨ ਜਿਹੜੀ ਇਹ ਲੜਕੀ ਆ ਉਹਨੇ ਸਾਲ ਦਸੰਬਰ ਦੇ ਵਿੱਚ ਸੁਸਾਈਡ ਕਰ ਲਿਆ ਸੀ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉਸ ਵਕਤ ਜਗਦੀਸ਼ ਕੌਰ ਉਸਦੀ ਮਾਤਾ ਵੱਲੋਂ ਕੋਈ ਵੀ ਕਾਰਵਾਈ ਜਾਂ ਕਿਸੇ ਤੇ ਸ਼ੱਕ ਨਾ ਜ਼ਾਹਿਰ ਕਰਦੇ ਹੋਏ ਆ ਕਿਹਾ ਗਿਆ ਸੀ ਸਟੇਟਮੈਂਟ ਦਰਜ ਕਰਵਾਈ ਸੀ ਉਸ ਤੋਂ ਬਾਅਦ 174 ਦੀ ਕਾਰਵਾਈ ਹੋਈ ਸੀ ਬਟ ਉਸ ਤੋਂ ਬਾਅਦ ਉਹਨੂੰ ਜਦੋਂ ਹੌਲੀ-ਹੌਲੀ ਚੀਜ਼ਾਂ ਪਤਾ ਲੱਗੀਆਂ ਸਟਾਰਟ ਹੋਈਆਂ ਚਾ ਉਹਨੇ ਆਪਣੀ ਲੜਕੀ ਦੇ ਬੁਕਸ ਵਗੈਰਾ ਨੂੰ ਫੋਲਿਆ ਤਾਂ ਉਹਦੇ ਵਿੱਚ ਉਹਨੇ ਮੈਡਮ ਅਮਨ ਦੀ ਦੇ ਖਿਲਾਫ ਜਿਹੜੇ ਆ ਕੁਝ ਚੀਜ਼ਾਂ ਲਿਖੀਆਂ ਜੀ ਜਿਨ੍ਹਾਂ ਦੀ ਇਨਕੁਆਰੀ ਹੋਈ ਤੇ ਇਨਕੁਆਰੀ ਤੋਂ ਬਾਅਦ ਇਹ ਪਰਚੇ ਸਾਡੇ ਕੋਲ ਦਰਜ ਹੋਇਆ ਹੁੰਦਾ ਕੋਈ ਗ੍ਰਿਫਤਾਰੀ ਹੋਈ ਮੈਡਮ ਨਹੀਂ ਹਜੇ ਤੱਕ ਜਿਹੜੇ ਆ 8 6 2024 ਨੂੰ ਪਰਚਾ ਦਰਜ ਹੋਇਆ ਹੈ ਅਜੇ ਅਸੀਂ ਰੇਡ ਕਰ ਰਹੇ ਹਾਂ ਐਂਡ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਇੰਨੇ ਜਿਹੜੇ ਉਤੇ ਹੋਇਆ ਕੀਤਾ ਗਿਆ ਮੈਡਮ ਆਮਨਦੀਪ ਕੌਰ ਜਿਹੜੇ ਇੱਕੀ ਦੋਸ਼ੀ ਨੇ ਉਹਨਾਂ ਦੇ ਖਲਾਫ ਪਰਚਾ ਕਰ ਚੋ